وقت رائدی رتک پارٹیاں وق واجک جتے بندی سمچی سنگت میری ماوا بہن نوجوان ساتھی بزرگوں سب پہلا گروہ دی فتح سان کر کے بلاؤ واح جی کا خالصہ ਪਤਾਇਆ ਜੱਜ ਕੇ ਬੁਲਾਓ ਕੋ ਬੀਬੀ ਦੇ ਕੰਨਾਂ ਤੱਕ ਜ਼ਰੂਰ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਇਹ ਧਰਨਾ ਨਾ ਦਾ ਕਿਸੇ ਰਾਜਨੀਤਿਕ ਪਾਰਟੀ ਦਾ ਨਹੀਂ ਇਹ ਅੱਜ ਦਾ ਧਰਨਾ ਕਿਸੇ ਰਾਜਨੀਤਿਕ ਲਾਭ ਦੇ ਵਾਸਤੇ ਆ ਅੱਜ ਦਾ ਇਹ ਕਰਨਾ ਜਿਹੜਾ ਆਮ ਲੋਕਾਂ ਦਾ ਕਰਨਾ ਅੱਜ ਦਾ ਇਹ ਕਰਨਾ ਕਿਸੇ ਇਨਸਾਨ ਦੀ ਜ਼ਿੰਦਗੀ ਮੌਤ ਦੀ ਲੜਾਈ ਵਾਸਤੇ ਹੈ ਅੱਜ ਦਾ ਇਹ ਕਰਨਾ ਉਹਨਾਂ ਬੰਦੇ ਗੂਗੇ ਬੋਲੇ ਲੋਕਾਂ ਨੂੰ ਜਿਨ੍ਹਾਂ ਨੂੰ ਜਿਤਾ ਕੇ ਤੁਸੀਂ ਪੰਜਾਬ ਦੀ ਅਸੈਂਬਲੀ ਦੇ ਵਿੱਚ ਬਚਾਇਆ ਉਹਨਾਂ ਲੋਕਾਂ ਨੂੰ ਜ਼ੋਰ ਵਾਸਤੇ ਅੱਜ ਦਾ ਇਹ ਕਰਨਾ ਹੈ ਜਿਹੜੇ ਸਮਝਦੇ ਨੇ ਜੇ ਦੀ ਪੰਜਾਬ ਦੇ ਵਿੱਚ ਰਾਜ ਕਰਨ ਤਾਂ ਆਗੇ ਉਸ ਤੋਂ ਬਾਅਦ ਸਾਡੀਆਂ ਜ਼ਿੰਮੇਵਾਰੀਆਂ ਖਤਮ ਹੋ ਗਈ ਉਸ ਤੋਂ ਬਾਅਦ ਅਸੀਂ ਅਸੀਂ ਕਰਾਪਸ਼ਨ ਕਰੀਏ ਅਸੀਂ ਕਿਸੇ ਪਰਦੇ ਦੇ ਲਈ ਕਿਸੇ ਨੂੰ ਹੰਦਰ ਬੰਦ ਕਰੀਏ ਇਹਨਾਂ ਨੂੰ ਕੋਈ ਸੁਣਾਲਾ ਨਹੀਂ ਅੱਜ ਦਾ ਤਰਨਾ ਇਹ ਦੁਨ ਦੇ ਖਰਾਬ ਵੀਰੋ 2022 ਦੇ ਵਿੱਚ ਮੈਨੂੰ

ਅੱਜ ਦਾ ਇਹ ਧਰਨਾ ਉਹਨਾਂ ਲੋਕਾਂ ਦੇ ਖਿਲਾਫ ਹੈ ਜਿਹੜੇ ਕਹਿੰਦੇ ਸੀ ਪੰਜਾਬ ਦੇ ਵਿੱਚ ਬਦਲਾ ਕਰਕੇ ਦੇਵਾਂ ਧਰਨਾ ਉਹਨਾਂ ਲੋਕਾਂ ਦੇ ਖਿਲਾਫ ਹੈ ਜਿਹੜੇ ਕਹਿੰਦੇ ਸੀ 70 ਸਾਲਾਂ ਚੋਰੀ ਹੋਇਆ ਜਿਹੜਾ ਸੀ 70 ਸਾਲਾਂ ਦਾ ਸੀ ਕਰਕੇ ਦੇਵਾਂ ਤੇ ਅੱਜ ਵਾਕੇ 70 ਸਾਲਾਂ ਤੋਂ ਕਦੇ ਇਹਦਾ ਸਮਾਂ ਨਹੀਂ ਆਇਆ ਜੀ ਮੇਰੇ ਬਜ਼ੁਰਗ ਬੈਠੇ ਜਿੱਤ ਆਇਆ 92 ਨੂੰ ਇੰਨੀਆਂ ਵੋਟਾਂ ਪਾਈਆਂ ਕਿ ਦੂਜੇ ਪਾਸੇ ਪਾਰਟੀਆਂ ਦੀ ਸਮਾਨਤਾ ਤੱਕ ਨਹੀਂ ਪਰ ਤੁਸੀਂ ਸੋਚਿਆ ਕਿ ਅਸੀਂ ਇੱਕ 20 ਬੀਜਿਆਂ ਬਦਲਾਅ ਦਾ ਅੱਜ ਸੰਗਤ ਨੇ ਮੈਂ ਪੰਜਾਬ ਦੇ ਲੋਕਾਂ ਨੂੰ ਤੋਂ ਸੰਬੋਧਨ ਕਰ ਰਿਹਾ ਪੰਜਾਬ ਦੇ ਉਹਨਾਂ ਜਜ਼ਬਾਤੀ ਲੋਕਾਂ ਨੂੰ ਸੰਬੋਧਨ ਕਰ ਰਿਹਾ ਅੱਜ ਇਹ ਸੰਗਰੂਰ ਹਲਕੇ ਦੇ ਉਹਨਾਂ ਲੋਕਾਂ ਨੂੰ ਦੱਸ ਰਿਹਾ ਜਿੱਦੋਂ ਆਮ ਆਦਮੀ ਪਾਰਟੀ ਦੀ ਜੜ ਲੱਗੀ ਸੀ ਉਹਨਾਂ ਲੋਕਾਂ ਨੂੰ ਅੱਜ ਸੰਬੋਧਨ ਕਰ ਰਿਹਾ ਸਟੇਜ ਤੋਂ ਕਿਉਂਕਿ ਜੇ ਸੰਗਰੂਰ ਤੋਂ ਜੇ ਪੂਰੇ ਦੇਸ਼ ਦੇ ਵਿੱਚ ਆਮ ਆਦਮੀ ਪਾਰਟੀ ਦੀ ਜੜ ਲੱਗੀ ਤਾਂ ਉਹ ਜੜ ਦੀ ਜਿਹੜੀ ਨੀਂਹ ਹੋ ਸੰਗਰੂਰ ਦੇ ਵਿੱਚੋਂ 20 ਪੁੱਜਿਆ ਗਿਆ ਸੀ ਆ ਸੰਗਰੂਰ ਦੇ ਵਿੱਚ ਤੇ ਅੱਜ ਮੈਂ ਵੀ ਕਹਿਣਾ ਕਿ ਅੱਜ ਦਾ ਇਕੱਠ ਅੱਜ ਦਾ ਇਹ ਕਰਨਾ ਜਿਹੜਾ ਜੇ ਸੰਗਰੂਰ ਤੋਂ ਜੜ ਲਾਈ ਸੀ ਤੇ ਜੜ ਵੀ ਜਿਹੜੀ ਹੈ ਉਹ ਅੱਜ ਸੰਗਰੂਰ ਵਾਲੀ ਪੱਟੜ ਗਏ ਮੈਂ ਤੁਹਾਨੂੰ ਗਰੰਟੀ ਦਿੰਦਾ ਨਾ ਇਹ ਜੜੂ ਸੰਗਰੂਰ ਵਾਲੇ ਪੱਟੜ ਤੇ ਅੱਜ ਉਹ ਬੂਟਾ ਉਹ ਵੀ ਤੁਹਾਨੂੰ ਲੱਗਿਆ بڑے ਵੱਡੇ ਵੱਡੇ ਫਲ ਸੋਹਣੇ ਸੋਹਣੇ ਫਲ ਦੇਣਗੇ ਇਹ ਬੂਟੇ ਜਿਹੜੇ ਬੰਨਵੇਂ ਲਾਏ ਸੀ ਪਰ ਕੀ ਪਤਾ ਸੀ ਕਿ ਨਾ ਬੀਰ ਨੂੰ ਵੇਚ ਕੇ ਬੀਬੀ ਕੰਡੇ ਪੈਦਾ ਹੋਣਗੇ ਕੰਡੇ ਜਿਹੜੇ ਇਹਨਾਂ ਨੂੰ ਐ ਚੋਬ-ਚੋਬ ਕੇ ਮਾਰਨਗੇ ਜਿਹੜੇ ਚੋਬਾ ਮਾਲ ਮਾਰ ਦੇਖਣਗੇ ਕਿ ਲੋਕਾਂ ਦੇ ਵਿੱਚ ਖੂਨ ਰਹਿੰਦਾ ਕਿ ਨਹੀਂ ਰਹਿੰਦਾ ਇਹ ਖੂਨ ਪੀਣੀਆਂ ਜੋਕਾਂ ਨੇ ਜਿਹੜੀਆਂ ਨੇ ਥੋੜਾ ਖੂਨ ਪੀਤਾ ਪਹਿਲਾ ਲੋਕ ਪੰਜਾਬ ਦਾ ਪੈਦਾ ਲੁੱਟਿਆ ਤੇ ਹੁਣ ਪੰਜਾਬ ਦੀ ਜਵਾਨੀ ਨੂੰ ਲੁੱਟਣ ਵਾਸਤੇ ਲੱਗੇ ਹੋਏ ਨੇ ਇਹੋ ਲੋਕ ਨੇ ਜਿਹੜੀਆਂ ਜਿਹੜੀ ਬੀਬੀ ਅੱਜ ਹੁਣ 9 ਵਜੇ ਤੜਕੇ ਮੀਟਿੰਗ ਬੁਲਾ ਲਈ ਖਨਾ ਸਾਹਿਬ ਕਹਿੰਦੀ 9 ਵਜੇ ਮੀਟਿੰਗ ਬੁਲਾਈ ਕਹਿੰਦੀ ਜੀ ਸਾਰੇ ਪਿੰਡਾਂ ਦੇ ਸਰਪੰਚ ਸਾਰੇ ਪਿੰਡਾਂ ਦੇ ਪੰਚ ਸਾਰੇ ਅਹੁਦੇਦਾਰ ਸਾਰੇ ਵਰਕਰ ਤੇ ਸਾਰੇ ਐਮਸੀ ਸਾਰੇ ਮੇਰੀ ਕੋਠੀ ਪਹੁੰਚੋ ਆਪਾਂ ਨੇ 12 ਮਿੰਟਾਂ ਦੇ ਮੁੱਦੇ ਤੇ ਆਪਾਂ ਨੇ ਚਰਚਾ ਕਰਨੀ ਹੈ ਮੀਟਿੰਗ ਕਰਨੀ ਹੈ ਵਾਹ ਤਿੰਨ ਸਾਲਾਂ ਦਾ ਕਦੇ ਅਸੀਂ ਜੀ ਮੀਟਿੰਗ ਕੀਤੀ ਨਹੀਂ ਅੱਜ ਮੀਟਿੰਗ ਕਿੱਥੋਂ ਯਾਰ ਆ ਗਈ ਤਿੰਨ ਸਾਲਾਂ ਤੱਕ ਦੇ ਫੱਕੂ ਵਾਲੇ ਨੂੰ ਜਾਂ ਕਿਸੇ ਹੋਰ ਪਿੰਡ ਨੂੰ ਕਦੇ ਲੱਖ ਰੁਪਈਆ ਦੀ ਪਾਇਆ ਤੇ ਅੱਜ ਕਿਹੜਾ ਹਜ਼ਾਰ ਕਰੋੜ ਰੁਪਈਆ ਦਾ ਤੈਨੂੰ ਭਗਵਾਨ ਤੁਮਾਰ ਨੇ ਪੈਕੇਜ ਦਿੱਤਾ ਬੀਬੀ ਜਿਹਦੇ ਵਾਸਤੇ ਤੂੰ ਮੀਟਿੰਗ ਕਰ ਰਹੀ ਹੈਂ ਹਾਂ ਇਹ ਹੋ ਸਕਦਾ ਹੈ ਕਿ ਜਿਹੜਾ 55 ਲੱਖ ਰੁਪਈਆ ਇਕੱਠਾ ਕੀਤਾ ਹੈ ਇਹ ਤੇਰਾ ਦਿਲ ਵੱਡਾ ਹੋਵੇ ਤਾਂ ਲੱਖ ਲੱਖ ਰੁਪਈਆ ਸ਼ਾਇਦ ਕਿਸੇ ਪਿੰਡ ਨੂੰ ਵੰਡ ਦੇ ਮੈਨੂੰ ਲੱਗਦਾ ਨਹੀਂ ਕਿਉਂਕਿ ਹਾਲਾਤ ਐਵੇਂ ਜਿਹੇ ਹੈ ਲਾਲਚੀ ਲੋਕ ਨੇ ਆਪਾਂ ਨੇ ਇੱਕ ਕੁੜੀ ਸਮਝ ਕੇ ਆਮ ਕਰਾਂ ਦੀ ਕੁੜੀ ਸਮਝ ਕੇ ਗਰੀਬ ਪਰਿਵਾਰ ਦੀ ਕੁੜੀ ਸਮਝ ਕੇ ਉਹਨੂੰ ਸਕੂਟਰੀ ਤੋਂ ਜਿਹੜਾ ਇਹਨਾਂ ਨੇ ਆ ਕਾਲੇ ਵੀਰ ਹੋਣੀ ਦਿਨੇ ਸਾਰੀ ਆ ਮਜੀਦ ਕਾਕੇ ਹੋਣੀ ਆਪਦੀਆਂ ਗੱਡੀਆਂ ਦੀਆਂ ਛੱਤਾਂ ਤੋਂ ਕੱਢ-ਕੱਢ ਕੇ ਐ ਖੜੀ ਕਰਕੇ ਉਹਨੂੰ ਹੱਥ ਫਰੇ ਕਰਕੇ ਨਾ ਜਿਤਾਉਂਦੇ ਨੇ ਤੇ ਕੀ ਪਤਾ ਸੀ ਕੋ ਬੀਬੀ ਸਕੂਟਰੀ ਛੱਡ ਕੇ ਹੋਰ ਫੋਰਚੂਨਰਾਂ ਤੇ ਪਹੁੰਚ ਗਈ ਆ ਗਈ ਪੱਤਰਕਾਰ ਵੀਰ ਖੜੇ ਨੇ ਇਹਨਾਂ ਕੋਲ ਅੱਜ ਵੀ ਸਕੂਟਰੀਆਂ ਨੇ ਬੜੇ ਨੇ ਭਗਵਾਨ ਜਮਾਨ ਦੇ ਖਾਸ ਵੀ ਪਰ ਉਹ ਵੀ ਅੱਜ ਸਕੂਟਰੀਆਂ ਤੱਕ ਹੀ ਰਹਿ ਗਏ ਸੋ ਅੱਜ ਦਾ ਜਿਹੜਾ ਇਹ ਮੁਕਾ ਇਹ ਲੋਕ ਜਿਹੜੇ ਲੁੱਟਣ ਤੇ ਲੱਗੇ ਨੇ ਪੰਜਾਬ ਉਹਨਾਂ ਦੇ ਖਿਲਾਫ ਤੇ ਅਜਿ ਮਨਜੀਤ ਸਿੰਘ ਕਾਕਾ ਜਿਹਨੂੰ ਬੀਬੀ ਨੇ ਇੱਕ ਤਲਾਸ਼ਾ ਦਿੱਤਾ ਕਿ ਭਾਈ ਮੈਂ ਟਰੱਕ ਮੀਆਂ ਦੀ ਪ੍ਰਧਾਨਗੀ ਜਿਹੜੀ ਹੈ ਤੈਨੂੰ ਦਵ ਵੈਸੇ ਤਾਂ 2022 ਜੋ ਬਹੁਤ ਸਾਰੇ ਆਪਰੇਟਰ ਵੀ ਖੜੇ ਨੇ ਇਹ ਭਵਾਨੀਗੜ ਪਹਿਲਾ ਪਹਿਲਾ ਇਲਾਕਾ ਪਹਿਲੀ ਯੂਨੀਅਨ ਸੀ ਜਿਹਨੇ 2022 ਚ ਧਰਨਾ ਦਿੱਤਾ ਸੀ ਪੰਜਾਬ ਦੇ ਵਿੱਚ ਪਹਿਲੀ ਯੂਨੀਅਨ ਉਹ ਤਰਦਾ ਕਿਉਂ ਦਿੰਦਾ ਸੀ ਕਿਉਂਕਿ ਇਹਨਾਂ ਨੇ ਵਾਦਾ ਕੀਤਾ ਸੀ ਕਿ ਅਸੀਂ 2022 ਜਦੋਂ ਤੋਂ ਸਾਡੀ ਸਰਕਾਰ ਆਉਗੀ ਪਹਿਲੇ ਸਾਲ ਯੂਨੀਅਨ ਦੀ ਇਲੈਕਸ਼ਨ ਕਰਾਵਾਂਗੇ ਪਰ ਉਹਦੇ ਵੀ ਉਹ ਵੀ ਪੰਜ ਬੰਦੇ ਇਕੱਠੇ ਕਰੇ ਇਕੱਠੇ ਕਰਕੇ ਨਾਲ ਦੀ ਨਾਲ ਉਹਨਾਂ ਨੂੰ ਕਹਿੰਦਾ ਵੀ ਤੂੰ ਪ੍ਰਧਾਨ ਤੇ ਭਾਈ ਮੈਨੂੰ ਸਾਲ ਦੇ ਇੰਨਾ ਮੇਰਾ ਫੰਡ ਬਠਾ। ਅੱਜ ਤੀਜੀ ਵਾਰੀ ਵੀ ਚੌਥਾ ਪ੍ਰਧਾਨ ਬਣਾਉਣਾ ਸੀ ਅੱਜ ਚੌਥਾ ਜਿਹੜਾ ਜਿਹਦੇ ਕਾਕੇ ਨੇ ਜ਼ਹਿਰ ਕੀਤਾ ਹੈ ਕਾਕੇ ਨੂੰ ਕਿਹਾ ਕਾਕੇ ਦੀ ਇੱਕਦਮ ਪਹਿਲਾਂ ਗੱਲਬਾਤ ਹੁੰਦੀ ਰਹੀ ਉਹ ਇੱਕ ਇਹਨਾਂ ਦਾ ਚਮਲ ਜਾਜੜਾ ਹੋ ਗਦਾਨਪੁਰ ਦਾ ਕੀ ਨਾਮ ਦਾ ਗੁਰਪ੍ਰੀਤ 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 ਗਦਾਨਪੁਰ ਮੈਂ ਪਹਿਲਾਂ ਕਿਉਂ ਤੇਰੇ ਪਰਚਾ ਦਿਵਾਉਣ ਦੀ ਕੋਸ਼ਿਸ਼ ਕੀਤੀ ਸੀ ਕਿਉਂ ਕਿ 2 ਲੱਖ ਰੁਪਏ ਨਾਕਾ ਤੋਂ ਕਿਸੇ ਬਾਜੀਗਰ ਭਾਈਚਾਰੇ ਤੋਂ ਲਿਆ ਸੀ ਇਹਨੇ ਉਹਨੂੰ ਜੇਥਾਲੇ ਤੋਂ ਛਡਾਉਣਾ ਉਹਦੋਂ ਵੀ ਮੈਂ ਪ੍ਰੈਸ ਕਾਨਫਰੰেন্স ਕੀਤੀ ਸੀ ਸਾਰੀ ਟੀਮ ਬੈਠੀ ਹੈ ਉਹਦੇ 2 ਲੱਖ ਰੁਪਏ ਦੇ ਦੋ ਪਰਚੇ ਤੇ ਦੀ ਪਰੋ ਪਰਿਵਾਰ ਕੇ ਦੇ ਪਿੱਛੇ ਹਟ ਜਾ ਨਹੀਂ ਮੈਂ ਕਿਐਸੀ ਤੇ ਪਰਚਾ ਦਿਓ 2 ਲੱਖ ਰੁਪਏ ਦੇ ਸਾਹਮਣੇ ਸਬੂਤ ਹੋਇਆ ਸੀ ਸੋ ਬੰਦਾ ਅੱਜ ਬੀਬੀ ਕਹਿੰਦੀ ਅੱਜ ਤੱਕ 3 ਮਹੀਨੇ ਦਾ ਕਹਿੰਦੀ ਪਾਰਟੀ ਦੀ ਕਟਤਾ ਜਦੋਂ ਵੀ ਰਿਕਾਰਡਿੰਗ ਆ ਪਹਿਲੇ ਫੋਨ ਤੁਹਾਡੇ ਕੋਲ ਆ ਜਿੱਤੇ ਪ੍ਰਧਾਨਗੀ ਦੀ ਚੋਣ ਹੋਈ ਹੈ ਉਦੋਂ ਇੱਕ ਦਿਨ ਪਹਿਲਾਂ ਚੱਲ ਗੁਰਪ੍ਰੀਤ ਦੀ ਗੱਲ ਜਿਹੜੀ ਆ ਬੀਬਾ ਭਰਾਏ ਨਾਲ ਫੋਨ ਤੇ ਹੁੰਦੀ ਰਹੀ ਆ ਉਹਦੇ ਫੋਨ ਰਿਕਾਰਡ ਤੇ ਉਹ ਨਾਲ ਕਾਕੇ ਨਾਲ ਗੱਲ ਕਰਦਾ ਜਦੋਂ ਕਰਤਾ ਜ਼ਿੰਦਗੀ ਮੌਤ ਦੀ ਲੜਾਈ ਜਿਹੜੀ ਐ ਉਹ ਪਟਿਆਲੇ ਲੱਗ ਰਿਹਾ। ਆ ਸਾਡਾ ਮੱਥਾ ਜਿਹੜਾ ਸਾਡਾ ਇੱਥੇ ਇਕੱਠੇ ਹੋਣ ਲੱਗ ਸਾਰੇ ਪਾਰਟੀ ਪੱਤਰ ਤੋਂ ਉੱਪਰ ਉੱਠ ਕੇ ਸਾਡਾ ਮਕਸਦ ਕੀ ਐ ਇੱਥੇ ਲੜਾਈ ਦਾ ਸਾਡਾ ਮਕਸਦ ਇੱਕੋ ਐ ਕਿ ਬੀਬੀ ਨਰਿੰਦਰ ਕੌਰ ਭਰਾਏ ਤੇ ਬੰਦ ਦੀ ਕਾਰਵਾਈ ਹੋਵੇ ਪਰਚਾ ਦਾ ਦਰਜ ਹੋਣਾ ਚਾਹੀਦਾ ਕਿਉਂਕਿ ਉਹ ਕਾਇਆ ਨੇ। ਮਜ਼ੀਦ ਦੇ ਕਰਤਾ ਦੇ ਜਜ਼ਬਾਤਾਂ ਨਾਲ ਛਿੱਧੀ ਆਹੋ ਉਹ ਉਹ ਕਿ ਕਿ ਮੈਂ ਤੇਨੂੰ ਪ੍ਰਧਾਨ ਬਣਾਉਂਗੇ ਤੇ ਬਾਅਦ ਚ ਮੁਕਰੀ ਹੈ ਉਤੇ ਇਰਾਦਾ ਕਤਲ ਦਾ ਪਰਚਾ ਦਾ ਹੋਵੇਗੀ। ਦੂਜੀ ਗੱਲ ਇਸ ਯੂਨੀਅਨ ਨੂੰ ਜਿਹੜਾ ਦਾ ਪ੍ਰਧਾਨ ਹੈ ਉਹਨਾਂ ਨੂੰ ਹਟਾ ਕੇ ਇੱਥੇ ਕਮੇਟੀ ਬਣਾਈ ਜਾਵੇ। ਤੇ ਤੀਸਰੀ ਗੱਲ ਵਿਜੀਲੈਂਸ ਦੀ ਇਨਕੁਆਰੀ ਜਿਹੜੀ ਹੈ ਉਹ ਕਰਵਾ ਕੇ ਯੂਨੀਅਨ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵੀ ਇਹ ਗੱਲ ਕੀਤੀ ਗਈ ਕਿ 2 ਕਰੋੜ ਦਾ ਕਪੜਾ ਜਿਹੜਾ ਟਰੱਕ ਦੇ ਪਹਾਣੀ ਕਰਦੇ ਵਿੱਚ ਹੋਇਆ 2 ਕਰੋੜ ਦਾ ਗਰੀਬ ਅਪਰੇਟਰ ਦਾ ਹੈ। ਗਰੀਬ ਆਪਰੇਟਰਾਂ ਦਾ ਪੈਸਾ ਇੱਕ ਇੱਕ ਰੁਪਿਆ ਬਚਾਉਂਦੇ ਨੇ 2 ਕਰੋੜ ਦਾ ਕਾਪਲਾ ਬੈਠੇ ਨੇ ਸਾਰੇ ਪ੍ਰਧਾਨ ਨੇ ਇਹਨੂੰ ਸਾਰੇ ਨੇ WhatsApp ਤੇ ਭੇਜਿਆ। ਉਹ 2 ਕਰੋੜ ਦਾ ਕਾਪਲਾ ਲਕੋਣ ਵਾਸਤੇ ਅਗਲੇ ਜਿਹੜਾ ਕਿਤੇ ਆਪਣੇ ਹੋਰ ਗਰੁੱਪ ਦੇ ਪ੍ਰਧਾਨ ਨੂੰ ਬਣਾਤਾ ਤਾਂ ਕਿ 2 ਦੇ 50 ਹੋਰ ਬੀਬੀ ਨੂੰ ਦੇ ਕੇ 7 ਕਰੋੜ ਹੋ ਜੂ 2 ਸਾਲਾਂ ਚ 2 2 ਕਰੋੜ ਵਟਲਾ ਕੇ ਸਵਾ ਸਵਾ ਵਟਲਾ। ਸੋ ਅੱਜ ਇੱਕ ਮੈਂ ਚਾਹਣਾ ਕਿ ਉਸ ਯੂਨੀਅਨ ਦੀ ਵਿਜੀਲੈਂਸ ਦੀ ਇਨਕੁਆਰੀ ਹੋ ਕੇ

ਆ ਜ਼ਿੰਦਗੀ ਨਿੱਜੀ ਹੋ ਸਕਦੀ ਜ਼ਿੰਦਗੀ ਕਿਸੇ ਗਰੀਬ ਦਾ ਪੈਸਾ ਲਾ ਕੇ ਜਿਉਣੀ ਬਹੁਤ ਔਖੀ ਆ। ਵੱਡੀ ਔਖੀ ਆ ਜਦੋਂ ਗਰੀਬ ਪਤਾ ਹੈ ਜਦੋਂ ਉਹਦੇ ਘਰ ਚਾਪੜੀ ਰੋਟੀ 'ਚੋਂ ਪੈਸਾ ਕੱਢ ਕੇ ਦਊਗਾ ਨਾ ਇੱਕ ਟਰੱਕ ਡਰਾਈਵਰ ਇੱਕ ਟਰੱਕ ਆਪਰੇਟਰ ਉਹਦੀ ਜਾਨ ਸੂਲੀ ਦੇ ਚੰਗੀ ਹੁੰਦੀ ਆ ਜਦੋਂ ਇਥੋਂ ਮਰ ਕੱਤੇ ਵੀ ਜਾਂਦਾ ਹੈ ਜਦੋਂ ਉਹਦੇ ਉਹਦੇ ਪਰਿਵਾਰ ਨੂੰ ਕੁਛ ਉਹਦੇ ਪਰਿਵਾਰ ਤੇ ਕੀ ਬੀਤਦੀ ਹੈ ਉਹਦੇ ਜਦੋਂ ਜਜ਼ਬਾਤਾਂ ਨਾਲ ਤੋਂ ਖੇਡेंगे ਉਹਨਾਂ ਦਾ ਪੈਸਾ ਖਾਣਗੇ ਤਾਂ ਇੱਕ ਇੱਕ ਰੁਪਿਆ ਕਰੇ ਹੱਡਾਂ 'ਚੋਂ ਨਿਕਲੂਗਾ ਮੇਰੀ ਕਾਲ ਯਾਰ। ਇਹ ਦੇਣਾ ਪਊਗਾ ਤੇ ਮ ਅਜ ਦੂਜੇ ਪਾਸੇ ਮਾਰਯੋਗ ਮੁੱਖ ਮੰਤਰੀ ਪਜਾ ਆਪਾਂ ਸਾਰਿਆਂ ਨੇ ਮੈਨੂੰ ਨਾ ਕਿਤੇ ਦਿੱਲੀ ਤੁਲੀ ਜਾਈਏ ਕੰਨਾ ਸਾਹਿਬ ਤੁਸਤਾ ਸਾਰੇ ਦੇਸ਼ ਚ ਜਾਂਦੇ ਹੋ ਤੁਹਾਨੂੰ ਵੀ ਪੁੱਛਦੇ ਹੋਣਗੇ ਉਹ ਕਈ ਵਾਰੀ ਗੁਜਰਾਤ ਚ ਜਾਂਦਾ ਹੋਰ ਜਾਂਦਾ ਉਹ ਮੈਨੂੰ ਪੁੱਛਣਗੇ ਉਹ ਯਾਰ ਤੁਹਾਨੂੰ ਹੋਇਆ ਕਿ ਜੀ ਵੀ ਪੂਰੇ ਦੇਸ਼ ਚ ਇੱਕਾ ਮੰਨੀ ਪਾਰਟੀ ਨੇ ਵੀ ਜਿੱਤਿਆ ਤੁਸੀਂ ਦੋ ਵਾਰੀ ਭਗਵਾਨ ਤੁਮਾਰ ਜੀ ਦਾਦਾ ਇੱਕ ਐਮਪੀ ਤੁਸੀਂ ਇਹ ਦੇਖੋ ਇੱਕ ਗੱਲਾ ਮੌਜੂਦ ਹੈ ਵੀ ਦਿੱਤੇ ਅਸੀਂ ਭਗਵਾਨ ਤੁਮਾਰ ਪੂਰੇ ਦੇ ਚੋ ਤੇ ਅੱਜ ਉਹ ਵੀ ਭਗਵਾਨ ਤੁਮਾਰ ਸਾਡੀਆਂ ਜੜਾਂ ਨੂੰ ਦੇ ਦੇ ਜਾਂਦਾ ਅੱਜ ਕਿਹੜਾ ਮਹਿਕਮੇ ਜਿਹੜਾ ਧਰਨਾ ਇਹਦੇ ਦਰ ਤੇ ਨਹੀਂ ਲੱਗਿਆ ਹੋਇਆ ਜਿਹੜਾ ਕਹਿੰਦਾ ਸੀ ਥੋਡੀਆਂ ਸੱਥਾਂ ਤੋਂ ਸਰਕਾਰ ਚੱਲੋਗੇ ਜਿਹੜਾ ਕਹਿੰਦਾ ਸੀ ਤੁਹਾਡੇ ਲੋਕਾਂ ਦੇ ਘਰਾਂ ਜਾ ਕੇ ਅਸੀਂ ਕੰਮ ਕਰਿਆ ਕਰਾਂਗੇ ਅੱਜ ਉਹਨਾਂ ਛੱਡੋ ਕਿਤੇ ਕਿਸੇ ਨੂੰ ਕਦਮ ਤਿੰਨ ਸਾਲਾਂ ਚ ਲਿ ਲਿਆ ਨਹੀਂ ਤੇ ਅੱਜ ਦੀ ਇਸ ਰਵਾਈ ਦੇ ਵਿੱਚ ਮੈਂ ਭਗਵੰਤ ਮਾਨ ਨੂੰ ਕਹਿਣਾ ਕਿ ਮਾਨ ਸਾਹਿਬ ਕਿੱਥੇ ਗਈ ਤੁਹਾਡੀ ਜ਼ੀਰੋ ਟੋਲਰੈਂਸ ਜਿਹੜੇ ਕਹਿੰਦੇ ਸੀ ਵੀ ਜ਼ੀਰੋ ਟੋਲਰੈਂਸ ਹੈ ਅਸੀਂ ਨਾ ਗਰਥਨ ਬਰਦਾਸ਼ਤ ਕਰਾਂਗੇ ਨਾ ਅਸੀਂ ਧੱਕੇਸ਼ਾਹੀ ਬਰਦਾਸ਼ਤ ਕਰਾਂਗੇ ਫੇਰ ਆਜਾ ਇਸਦਾ ਗੱਲ ਕਲੀਅਰ ਕਰਕੇ ਜਾਇਓ ਸੇ ਤੋਂ ਮੈਂ ਪੁੱਛਣੀ ਚਾਹਣਾ মিডিਆ ਦੇ ਜ਼ਰੀਏ ਇਹ ਗੱਲ ਮੈਂ ਪੁੱਛਣੀ ਚਾਹੁੰਦਾ ਭਗਵੰਤ ਮਾਨ ਸਾਹਿਬ ਨੂੰ ਪੰਜਾਬ ਪਾਪ ਆਮ ਆਪੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੂੰ ਸਾਡੇ ਵਿੱਤ ਮੰਤਰੀ ਜੀਮਾ ਸਾਹਿਬ ਨੂੰ ਕਿ ਤੁਸੀਂ ਕਿਰਪਾ ਕਰਕੇ ਇੰਨੀ ਗੱਲ ਦੱਸੋ ਕਿ ਤੁਸੀਂ ਇਸ ਬੀਬੀ ਦੇ ਨਾਲ ਖੜੇ ਹੋ ਕਿ ਬੀਬੀ ਦੇ ਵਿਰੋਧ ਵਿੱਚ ਇਹ ਜ਼ਰੂਰ ਗੱਲ ਕਲੀਅਰ ਕਰੋ ਕਿ ਤੁਸੀਂ ਇਸ ਸਟ੍ਰੱਪ ਬੀਬੀ ਦੇ ਨਾਲ ਖੜੇ ਹੋ ਕਿ ਤੁਸੀਂ ਅੱਜ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਹੋ ਇਹ ਗੱਲ ਨੂੰ ਜ਼ਰੂਰ ਕਲੀਅਰ ਕਰਕੇ ਚਾਚੇ ਤਹੀ ਤਾਂ ਉਹ ਉਹ ਲੋਕ ਨੇ ਜਿਹੜੇ ਮਾੜੀ ਦੀ ਕਿਤੇ ਨਾ ਮਾੜਾ ਜੀ ਕੋਈ ਕਿਸੇ ਦੇ ਕਿਸੇ ਐਕਸੀਡੈਂਟਲੀ ਹੋ ਜਾਂਦਾ ਸੀ ਨਾ ਸੜਕ ਤੇ ਖੜ ਕੇ ਲਾਈਵ ਹੋ ਜਾਂਦੇ ਸੀ ਵੀ ਲਓ ਜੀ ਫਰਾਣਾ ਦੇ ਕੋ ਅਕਾਲੀ ਨਾਲ ਬੀਜੇਪੀ ਦੇ ਕਰਤਾ ਕਾਂਗਰਸ ਨੇ ਕਰਤਾ ਫਰਾਣਾ ਦੇ ਪਰਾਤੀ ਕਿੱਥੇ ਗਿਆ ਅੱਜ ਤਾਂ ਨਾ ਟਵੀਟ ਹੈ ਨਾ ਲਾਈਵ ਸੋ ਮੇਰੀਆ ਭੈਣਾ ਮੇਰੇ ਮਾਵਾ ਮੇਰੇ ਨੌਜਵਾਨ ਸਾਥੀ ਬੈਠੋ ਨੌਜਵਾਨ ਸਾਥੀਓ ਤੁਸੀਂ ਵੀ ਬਹੁਤ ਸਾਰਾ ਦੋਤ ਹੈਗਾ ਮੇਰੇ ਕੋਲ ਜੀ ਜੀ ਅੱਜ ਹੁਣ ਲਾਈਵ ਹੋ ਕੇ ਬੋਲੀ ਜਾਂਦੀ ਸੀ ਮਾਂ ਮੇਰੀਓ ਪਤਾ ਕੀ ਕਹਦੀ ਐ ਕਹਦੀ ਐ ਤਾਂ ਡਰਾਮੇ ਕਰਦੇ ਨੇ ਸਾਰੇ ਡਰਾਮੇ ਕਹਿੰਦੀ ਇਹਨਾਂ ਤਾਂ ਦੋ ਕਿਤੇ ਦੋ ਪਰਿਵਾਰਾਂ ਦੀ ਲੜਾਈ ਐ ਉਹ ਲੜਾਈ ਦਾ ਫਾਇਦਾ ਜਿਹੜਾ ਸਾਰਾ ਕਹਿੰਦੇ ਮੇਰੇ ਸਿਰ ਤੇ ਪਾ ਰਹੇ ਨੇ ਕਹਿੰਦੇ ਦਾ ਡਰਾਮੇ ਕਰਦੇ ਨੇ ਸਾੜ ਦਾ ਦੇ ਦੇ ਤੇ ਉਹ ਜਿਹੜੀਆਂ ਬੀਬੀਆਂ ਜਿਹੜੇ ਬਜ਼ੁਰਗ ਜਿਹੜੇ ਨੌਜਵਾਨ ਸਾਥੀ ਆਪਣੇ ਕੰਮ ਕਰ ਛੱਡ ਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ ਉਸੇ ਤੌਰ ਤੇ ਹਲਕਾ ਸੰਗਰੂ ਦੇ ਇਸ ਪਿੰਡ ਨਗਰ ਫਗਵਾੜੇ ਦੇ سمچی سنگت میری ماوا نوجوان ساتھی بزرگو سب تو پہلا گروہ دی بلاؤ ساتھی کریے تک ضرور جائے واحگ جی کا خالصہ اج کا دائے کرنا ਨਾ ਤਾਂ ਕਿਸੇ ਰਾਜਨੀਤਿਕ ਪਾਰਟੀ ਦਾ ਨਹੀਂ ਇਹ ਅੱਜ ਦਾ ਧਰਮਾ ਕਿਸੇ ਰਾਜਨੀਤਿਕ ਲਾਭ ਦੇ ਵਾਸਤੇ ਹੈ ਅੱਜ ਦਾ ਇਹ ਧਰਮ ਜਿਹੜਾ ਆਮ ਲੋਕਾਂ ਦਾ ਧਰਮਾ ਅੱਜ ਦਾ ਇਹ ਧਰਮ ਕਿਸੇ ਇਨਸਾਨ ਦੀ ਜ਼ਿੰਦਗੀ ਮੌਤ ਦੀ ਲੜਾਈ ਵਾਸਤੇ ਹੈ ਅੱਜ ਦਾ ਇਹ ਧਰਮ ਉਹਨਾਂ ਬੰਦੇ ਗੂਗੇ ਕੋਲੇ ਲੋਕਾਂ ਨੂੰ ਜਿਨ੍ਹਾਂ ਨੂੰ ਜਿਤਾ ਕੇ ਤੁਸੀਂ ਪੰਜਾਬ ਦੀ ਅਸੈਂਬਲੀ ਦੇ ਵਿੱਚ ਬਚਾਇਆ ਉਹਨਾਂ ਲੋਕਾਂ ਨੂੰ ਜਗੌਣ ਵਾਸਤੇ ਅੱਜ ਆਇਆ ਕਰਨਾ ਹੈ ਜਿਹੜੇ ਸਮਝਦੇ ਨੇ ਕਿ ਜੇ ਵੀ ਪੰਚ